ਗੁਰਆਂ ਦੀ ਅੱਟਾ ਪਿੰਡ ਦੇ ਗੇਟ ਦੇ ਸਾਹਮਣੇ ਵਾਪਰੇ ਦਰਦਨਾਕ ਹਾਦਸੇ ਵਿੱਚ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ ਹੈ ਇਸ ਬੰਦੀ ਜਾਣਕਾਰੀ ਦਿੰਦੇ ਹੋਏ ਏਐਸਆਈ ਬਾਬਾ ਸਿੰਘ ਨੇ ਦੱਸਿਆ ਸਵੇਰੇ 7 ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਹੈ ਪਠਾਨਕੋਟ ਤੋਂ ਗੁੜगांव ਜਾ ਰਹੇ ਹਿਤੇਸ਼ ਸ਼ਰਮਾ ਪੁੱਤਰ ਵਿੰਦ ਸ਼ਰਮਾ ਵਾਸੀ ਪਠਾਨਕੋਟ ਜੋ ਗੁੜगांव ਵਿਖੇ ਨੌਕਰੀ ਕਰਦਾ ਹੈ ਆਪਣੀ ਗ੍ਰੈਂਡ ਵਿਟਾਰਾ ਗੱਡੀ ਵਿੱਚ ਪਰਿਵਾਰ ਸਮੇਤ ਗੁੜगांव ਵੱਲ ਜਾ ਰਿਹਾ ਸੀ ਜਿਸ ਦੀ ਗੱਡੀ ਸਪਲੈਂਡਰ ਮੋਟਰਸਾਈਕਲ ਨਾਲ ਟਕਰਾ ਗਈ ਉਨਾ ਦੱਸਿਆ ਕਿ ਮੌਕੇ ਤੇ ਮੌਜੂਦ ਲੋਕਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਗੱਡੀ ਦੇ ਵਿੱਚ ਹੀ ਫਸ ਗਿਆ ਜਦਕਿ ਮੋਟਰਸਾਈਕਲ ਸਵਾਰ ਵਿਅਕਤੀ ਹੀਟਾ ਡਿੱਗ ਗਿਆ ਅਤੇ ਗੱਡੀ ਮੋਟਰਸਾਈਕਲ ਨੂੰ ਕਈ ਮੀਟਰ ਤੱਕ ਅੱਗੇ ਲੈ ਆਈ ਮ੍ਰਿਤਕ ਵਿਅਕਤੀ ਦੀ ਪਛਾਣ ਲక్ష్మణ ਸਿੰਘ ਵਾਸੀ ਪਿੰਡ ਰੁੜਕਾ ਖੁਰਦਗੁਰਿਆਵ ਚੋਈਕਾ ਪੁਲਿਸ ਵੱਲੋਂ ਦੋਨੇ ਬਾਣ ਕਾਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜੀ ਵਿੱਚ ਇੱਕ ਹਤੇਸ਼ ਸ਼ਰਮਾ ਸਾਨੋ ਫਿਰਬਿੰਦਰ ਸ਼ਰਮਾ ਵਾਸੀ ਪਠਾਨਕੋਟ ਇਹ ਰਹਿਣ ਵਾਲਾ ਹੈ ਤੇ ਗੜਗਾਉਂ ਨੌਕਰੀ ਕਰਦਾ ਇਹ ਆਪਣੇ ਪਰਿਵਾਰ ਸਮੇਤ ਐਚ ਆਰ 26 ਐਫ ਵੀ 8417 ਗੱਡੀ ਤੇ ਜਾ ਰਿਹਾ ਸੀਗਾ ਗਰਾਇਆ ਸਾਈਡ ਤੋਂ ਗੜਗਾਉਂ ਨੂੰ ਇਹਨਾਂ ਦੇ ਅੱਗੇ ਇੱਕ ਮੋਟਰਸਾਈਕਲ ਜਾ ਰਿਹਾ ਸੀਗਾ ਮੋਟਰਸਾਈਕਲ ਨੰਬਰ ਪੀ ਵੀ 37 ਕੇ 45 81 ਹੀਰੋ ਸਬਲੈਂਡਰ ਆ ਜੋ ਜਸਪ੍ਰੀਤ ਗੌਰ ਰੁੜਗਾ ਖੁਰਦ ਦੇ ਨਾਮ ਤੇ ਇਹਦੀ ਆਰ ਸੀ ਆ ਇਹ ਹਜੇ ਮਰਨ ਵਾਲੇ ਬੰਦੇ ਦਾ ਪਤਾ ਨਹੀਂ ਲੱਗਾ ਕੌਣ ਐਨੂੰ ਜਿਹੜੀ ਇਹ ਡੈੱਡ ਬੋਡੀ ਸਿਵਲ ਹਸਪਤਾਲ ਫਲੋਰ ਪਹੁੰਚਾਤੀ ਆ ਇਹਦੇ ਬਾਰਤਾਂ ਤੋਂ ਪਤਾ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਹੋਊਗੀ ਇਹ ਐਕਸੀਡੈਂਟ ਕਿੱਦਾਂ ਹੋਇਆ ਜਿਵੇਂ ਲੱਗਾ ਪੱਗ ਪਿੱਛੋਂ ਹਿੱਟ ਹੋਈ ਆ ਕਿੱਦਾਂ ਇਹ ਜਿਹੜਾ ਰਾਹਗੀਰਾਂ ਦੇ ਦਸਣ ਮਤਾ ਹੋ ਗਿਆ ਜਿਹੜੀ ਜਿਹੜੀ ਕਾਰ ਇਹ ਵੀ ਪਿੱਛੋਂ ਹਿੱਟ ਹੋਈ ਆ ਮੋਟਰਸਾਈਕਲ ਦੇ ਨਾਲ ਬਾਕੀ ਮੌਕੇ ਤੇ ਜਾ ਕੇ ਸਾਰੀ ਜਾਂਚ ਕਰਕੇ ਪਤਾ ਲੱਗੂਗਾ ਕਿ ਕਿੱਦਾਂ ਹੋਇਆ ਬੰਦੇ ਦੇ ਡੱਪ ਹੋ ਗਏ ਹਾਂਜੀ ਇੱਥੋਂ ਠੀਕ ਸੀਗਾ ਤੇ ਉਹਦੀ ਰਸਤੇ ਦੇ ਵਿੱਚ ਜਾਂਦਿਆਂ ਮੌਤ ਹੋ ਗਈ ਕਿੰਨੇ ਕੁ ਮਰਗ ਦੇ ਬੰਦੇ ਸੀ ਮਰ ਉਹਦੀ ਹੈਗੀ ਆ 65 ਸਾਲ ਦੀ 66 ਸਾਲ ਦੀ ਸਰਦਾਰ ਹੈ ਸਨਾਖਤਲੇ ਹੋਈ ਨਹੀਂ ਜੀ ਬੰਦਾ ਸਨਾਖਤ ਹਜੇ ਨਹੀਂ ਹੋਈ ਉਦਾਂ ਪਤਾ ਲੱਗਣ ਡਿਆ ਵੀ ਉਹ ਝਰਮਣ ਸਿੰਘ ਉਹਦਾ ਨਾਮ ਆ ਬਾਕੀ ਉਹਦੇ ਬਾਰਸਾਂ ਨੂੰ ਬੁਲਾ ਕੇ ਤਾਂ ਪਤਾ ਲੱਗੂਗਾ ਇਹਦੇ ਪਿੰਡ ਦੇ ਕਰਦੇ ਜੀ ਹਜੇ ਰੁੜਕਾ ਹੋਰ ਦੱਸ ਜੀ ਇਹ ਵੀ ਬੇਜ ਇੱਕ ਹਤੇਸ਼ ਸ਼ਰਮਾ ਸਾਨੋ ਗੁਰਵਿੰਦਰ ਸ਼ਰਮਾ ਬਾਤੀ ਪਠਾਨਕੋਟ ਦਾ ਇਹ ਰਹਿਣ ਵਾਲਾ ਤੇ ਗੁਰਗਾਉਂ ਨੌਕਰੀ ਕਰਦਾ ਇਹ ਆਪਣੇ ਪਰਿਵਾਰ ਸਮੇਤ ਐਚ ਆਰ 26 ਐਫ ਵੀ 8417 ਗੱਡੀ ਤੇ ਜਾ ਰਿਹਾ ਸੀਗਾ ਗਰਾਇਆ ਸਾਈਡ ਤੋਂ ਗੁਰਗਾਉਂ ਨੂੰ ਇਹਨਾਂ ਦੇ ਅੱਗੇ ਇੱਕ ਮੋਟਰਸਾਈਕਲ ਜਾ ਰਿਹਾ ਹੈਗਾ ਮੋਟਰਸਾਈਕਲ ਨੰਬਰ ਪੀ ਵੀ 37 ਕੇ 4581 ਹੀਰੋ ਸਪਲੈਂਡਰ ਆ ਜੋ ਜਸਪ੍ਰੀਤ ਕੋ ਰੁੜਗਾ ਖੁਰਦ ਦੇ ਨਾਂ ਤੇ ਇਹਦੀ ਆਰਥੀ ਆ ਤੇ ਇਹ ਹਜੇ ਮਰਨ ਵਾਲੇ ਬੰਦੇ ਦਾ ਪਤਾ ਨਹੀਂ ਲੱਗਾ ਗਾਉਣਿਆਂ ਨੂੰ ਜਿਹੜੀ ਇਹ ਡੈੱਡ ਬੋਡੀ ਸਿਵਲ ਹਸਪਤਾਲ ਫਲੋਰ ਪਹੁੰਚਾਤੀ ਆ ਇਹਦੇ ਬਾਰਤਾਂ ਤੋਂ ਪਤਾ ਕਰਕੇ ਤੇ ਜੋ ਬੰਦੇ ਦੀ ਕਾਨੂੰਨੀ ਗਾਰਵਾਈ ਕੀਤੀ ਹੋਈ ਇਹ ਐਕਸੀਡੈਂਟ ਕਿੱਦਾਂ ਹੋਇਆ ਜੇ ਕੋਈ ਲੱਗਾ ਪਤਾ ਪਿੱਛੇ ਹੋਇਆ ਕਿੱਦਾਂ ਹੋਇਆ ਇਹਦੀ ਜਿਹੜਾ ਰਾਹਗੀਰਾਂ ਦੇ ਦਸਣ ਮਤਾ ਹੋਏ ਜਿਹੜੀ ਜਿਹੜੀ ਆਕਾਰ ਇਹ ਵੀ ਪਿੱਛੋਂ ਹਿੱਟ ਹੋਈ ਆ ਮੋਟਰਸਾਈਕਲ ਦੇ ਨਾਲ ਬਾਕੀ ਬੁੱਕ ਤੇ ਜਾ ਕੇ ਸਾਰੀ ਜਾਂਚ ਕਰਕੇ ਪਤਾ ਲਗੂ ਵੀ ਕਿੱਦਾਂ ਹੋਇਆ ਬੰਦੇ ਦੇ ਡੇਫੋ ਹੋ ਗਏ ਹਾਂਜੀ ਇੱਥੋਂ ਠੀਕ ਸੀਗਾ ਤੇ ਉਹਦੀ ਰਸਤੇ ਦੇ ਵਿੱਚ ਜਾਂਦਿਆ ਮੌਤ ਹੋ ਗਈ। ਕਿੰਨੇ ਕੁ ਮਗਰ ਦੇ ਬੰਦੇ ਸੀ? ਉਮਰ ਉਹਦੀ ਹੈਗੀ ਆ 65 ਸਾਲ ਦੀ 66 ਸਾਲ ਦੀ। ਸਰਦਾਰ ਆ। ਸਨਾਖ ਤਾਂਲੇ ਹੋਈ ਨਹੀਂ ਜੀ ਬੰਦਾ। ਸਨਾਖ ਤਾਂ ਹਜੇ ਨਹੀਂ ਹੋਈ ਉਦਾਂ ਪਤਾ ਲੱਗਣ ਡਿਆ ਵੀ ਉਹ ਚਲਮਣ ਸਿੰਘ ਉਹਦਾ ਨਾਮ ਆ ਬਾਕੀ ਉਹਦੇ ਬਾਰਸਾਂ ਨੂੰ ਬੁਲਾ ਕੇ ਤਾਂ ਪਤਾ ਲੱਗੂਗਾ। ਕਿਹਦੇ ਪਿੰਡ ਦੇ ਰਹੇ? ਹਜੇ ਰੁੜਕਾ ਹੋਰ ਦੱਸ ਜੀ।